ਪੀਜ਼ਾ ਖਾ ਕੇ ਆਇਆ।
ਪੀਜ਼ਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਤੋਂ, ਦੇਸਾਂ ਵਿਦੇਸਾਂ ਤੋਂ ਮੇਰੇ ਵੀਰ ਭੈਣ ਭਰਾ, ਸਾਰਿਆਂ ਨੂੰ ਪ੍ਰਮਾਤਮਾ ਖੁਸ਼ ਰੱਖੇ ਜੀ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ ਤੇ ਦੋ ਦੋ ਰੋਟੀਆਂ ਚਾਹੇ ਨੂਣ ਗਲੇ ਮਿਲੀ ਜਾਵੇ, ਕੰਮਕਾਰ ਬਖਸ਼ੇ ਜੀ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੁਹਾਨੂੰ ਪਤਾ ਜੀ ਆਪਣਾ ਕੱਲ੍ਹ ਦਾ ਪਰਸੋਂ ਦਾ ਬਲੌਗ ਚੱਲ ਰਿਹਾ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਤਾਂ ਵੀ ਸਾਡੇ ਚਾਚਾ ਜੀ ਹੈ, ਉਹਨਾਂ ਨੂੰ ਕੋਈ ਦਰਦ ਦੀ, ਪਹਿਲਾਂ ਦਰਦ ਹੋਇਆ, ਪ੍ਰੋਬਲਮ ਆਈ, ਫਿਰ 16 ਚ ਵੀ ਗਏ ਤੇ ਉਸ ਤੋਂ ਬਾਅਦ ਫਿਰ ਗਏ PGI ਤੇ ਜ਼ਿਆਦਾ ਹੀ ਦਰਦ ਹੋਣ ਲੱਗ ਗਿਆ ਤਾਂ। ਤੇ ਲੋ ਜੀ, ਤੁਹਾਨੂੰ ਪਰਸੋਂ ਕਿਹਾ ਤਾਂ ਵੀ ਮੈਂ ਛੁੱਟੀ ਕਰਾਉਣ ਚੱਲਿਆ, ਐਤਵਾਰ ਵਾਲੇ ਦਿਨ ਛੱਡਿਆ ਤਾਂ ਜੀ ਬਲੌਗ, ਪਰ ਉਦੋਂ ਛੁੱਟੀ ਹੋਈ ਨਹੀਂ ਜੀ, ਕਿਉਂਕਿ ਛੁੱਟੀ ਦੀ ਡਾਕਟਰ ਛੁੱਟੀ ਕਰ ਗਿਆ ਜੀ 6 ਵਜੇ ਤੇ ਉਹਨਾਂ ਨੇ ਕਹਿ ਤਿਆ ਵੀ ਭਾਈ ਆਪਣਾ ਛੁੱਟੀ ਕਰਾ ਲਓ। ਤੇ ਜਦੋਂ ਮੈਂ ਗਿਆ ਏ, ਛੁੱਟੀ ਨਹੀਂ ਹੋਈ ਤੇ ਕੱਲ੍ਹ ਕਰਾ ਕੇ ਲਿਆਏ ਜੀ ਛੁੱਟੀ। ਤੇ ਸਭ ਤੋਂ ਪਹਿਲਾਂ ਮਿਲੋ ਜੀ ਚਾਚਾ ਜੀ। ਹਾਂਜੀ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਕਿਸ ਤਰ੍ਹਾਂ ਚਾਚੇ ਹੁਣ ਸਿਹਤਾਂ?
ਠੀਕ ਆ ਜੀ।
ਲਓ ਜੀ, ਜਿੰਨੇ ਵੀ ਕੱਲ੍ਹ ਦੇ ਤੇ ਕਮੈਂਟ ਕਰਦੇ ਤੇ ਮੇਰੇ ਵੀਰ ਭੈਣ ਭਰਾਵਾਂ ਨੇ ਬਹੁਤ ਕਮੈਂਟ ਕਰੇ ਇੱਧਰ ਜਾਂ ਦੇਸਾਂ ਵਿਦੇਸਾਂ, ਤੁਹਾਡਾ ਬਹੁਤ ਧੰਨਵਾਦ। ਚਾਚਾ ਜੀ ਕਹਿੰਦੇ ਵੀ ਸਾਡੇ ਚਾਚੇ ਨੂੰ ਠੀਕ ਠਾਕ ਰੱਖੇ ਪ੍ਰਮਾਤਮਾ। ਤੇ ਸਟੰਟ ਪਿਆ ਜੀ ਇੱਕ, ਤੇ ਸਟੰਟ ਐਨ ਵਧੀਆ ਠੀਕ ਠਾਕ ਪੈ ਗਿਆ, ਐਨ ਗੁੱਡ ਹੈ ਜੀ। ਤੇ ਹੁਣ ਮਿਲੋ ਜੀ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਤੁਸੀਂ ਵੀ ਕੋਈ ਗੱਲਬਾਤ ਸੁਣਾਈ ਜਾਓ। ਹੋਰ ਬਈ?
ਬਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਹੋਰ ਬਈ ਮਨਜੀਤ?
ਹੋਰ ਬਸ ਸਾਨੂੰ ਤਾਂ ਆਹੀ ਬਹੁਤ ਹੈ ਵੀ ਸਾਡਾ ਚਾਚਾ ਠੀਕ ਹੋ ਕੇ ਆ ਗਿਆ।
ਹਾਂ।
ਹਾਂ।
ਚਲੋ, ਇਹ ਵੀ ਹੈ।
ਪੀਜ਼ਾ ਆਇਆ।
ਤੇ ਬਾਕੀ ਜੀ ਮੈਂ ਬਲੌਗ ਦੇ ਮਾਧਿਅਮ ਰਾਹੀਂ ਮੈਂ ਦੱਸ ਦਿੰਦਾ ਆਪਣੇ ਭੈਣ ਭਰਾ।
ਮਹਿੰਗਾ ਪੀਜ਼ਾ।
ਹਾਂ ਜੀ, ਮਹਿੰਗਾ ਪੀਜ਼ਾ।
ਕਿੰਨਾ ਮਹਿੰਗਾ ਪੀਜ਼ਾ ਤਾਂ ਮੇਰਾ, ਲੱਖ ਰੁਪਏ ਦਾ ਪੀਜ਼ਾ।
ਹਾਂ ਜੀ। ਤੇ ਬਾਕੀ ਜੀ ਮੈਂ ਬਲੌਗ ਦੇ ਮਾਧਿਅਮ ਰਾਹੀਂ, ਮੇਰੀ ਗੱਲ ਕੱਟ ਗਈ ਸੀ ਪਹਿਲਾਂ, ਮੈਂ ਧੰਨਵਾਦ ਕਰਦਾ ਆਪ ਸਾਰਿਆਂ ਦਾ ਜਿਨ੍ਹਾਂ ਨੇ ਦੁਆਵਾਂ ਵੀ ਕਰੀਆਂ।
ਹਾਂਜੀ।
ਤੇ ਮੈਂ ਨੇਤਰ ਵੀਰ ਜੀ ਉਹਨਾਂ ਦਾ ਧੰਨਵਾਦ ਕਰਦਾ ਵੀ ਦੇਖੋ ਉਧਰ ਵਿੱਕੀ ਵੀਰ ਉਲਝਿਆ ਵਾ ਕੁੜੀ ਕਰਕੇ, ਹੈ ਕਿ ਨਹੀਂ? ਪਹਿਲਾਂ PGI ਜਾਂਦੇ ਰਹੇ 2 ਦਿਨ, ਫਿਰ ਉਧਰ ਹੁਣ ਕਿਤੇ ਟੈਸਟ ਟੂਸਟ ਕਰਾ ਰਹੇ। ਚੱਲ ਫਿਰ ਵੀ ਜੇ ਨੇਤਰ ਵੀਰ ਘਰੇ ਤਾਂ ਇੱਕ ਫੋਨ ਮਾਰਿਆ ਜੀ ਤੇ ਉਹ ਇੱਕ ਦਿਨ ਵੀ ਲਵਾ ਗਿਆ। ਤੇ ਨਾਲੇ ਜੇ ਕੋਈ ਸਾਡੀ ਸਹਾਇਤਾ ਤੀ ਚਾਚਾ ਜੀ, ਤੁਸੀਂ ਤਾਂ ਅੰਦਰ ਤੇ ਨੇਤਰ ਵੀਰ ਕਰਕੇ ਗਿਆ।
ਹਾਂ, ਹਾਂ। ਹਾਂ।
ਬਾਕੀ ਮੈਨੂੰ ਕਹਿ ਕੇ ਵੀ ਗਿਆ, ਤੁਹਾਨੂੰ ਵੀ ਕਹਿ ਕੇ ਗਿਆ ਤਾਂ ਨਾ ਵੀ ਕੋਈ ਵੀ ਪ੍ਰੋਬਲਮ ਆਵੇ ਪੈਸੇ ਦੀ, ਬਾਈ ਮੈਨੂੰ ਫੋਨ ਕਰ ਦਿਓ।
ਹਾਂ।
ਮੈਂ ਤਾਂ ਇੱਕ ਦੋ ਫੋਨ ਮਾਰੇ ਆ, ਟੱਕ ਦੇ ਕੇ ਗੇਰ ਤੇ ਕੁਛ ਜਿੰਨਾ ਕੁ ਮੇਰੇ ਤੇ ਵੀ ਹੋਇਆ। ਤੇ ਉੱਥੇ ਤਾਂ ਜੀ ਐਂ ਤੀ ਗੱਲ। ਹੁਣ ਦੇਖੋ ਜੀ, ਕਾਕੂ ਆਪਣਾ ਕਾਕਾ ਵੀ ਆਇਆ ਵਾ ਏ, ਉਹ ਚਾਚੇ ਕੋਲ ਬਹਿੰਦਾ ਤਾਂ, ਮੈਂ ਦਿਨ ਲਵਾ ਕੇ ਆਉਂਦਾ ਤਾਂ ਆਪਣਾ ਨਾ ਰਾਤ, ਆਪਣਾ ਰਾਤ ਵੀ ਲਵਾਈਆਂ ਏ, ਤੇ ਜੇ ਦਿਨ ਚ ਆਉਂਦਾ ਤਾਂ ਫਿਰ ਮੈਨੂੰ ਕਰਨ ਛੱਡ ਕੇ ਮੈਂ ਫੇਰ ਚਲੇ ਜਾਂਦਾ ਤਾਂ। ਪਰ ਜਿੰਨੇ ਵੀ ਉੱਥੇ ਹੈ ਤੇ ਮਾਮਾ ਜੀ ਵੀ ਆਇਆ ਉੱਧਰ ਤੇ ਇਹਨਾਂ ਦਾ ਡਿੰਪਲ ਉਹਨਾਂ ਦਾ ਮਨਜੀਤ, ਜੇ ਉਹਨੂੰ ਰਾਤ ਨੂੰ ਛੱਡਿਆ ਏ ਤਾਂ ਉਹਨੇ ਵੀ ਹੈਲਪ ਕਰੀ ਆਪਣੀ।
ਹਾਂਜੀ। ਬਥੇਰੀ।
ਟਾਈਮ ਵੀ ਕਟਾਇਆ ਏ।
ਸਭ ਨੇ ਰਲ ਮਿਲ ਕੇ।
ਦੇਖੋ ਹੁਣ ਫਿਰ ਜਦ ਪਰਚੀ ਫੜਾ ਦੇਣੀ ਮੈਡਮ ਨੇ ਵੀ ਆਹ ਦਵਾਈ ਲੈ ਕੇ ਆਓ, ਫਿਰ ਉੱਥੇ ਹੁਣ ਜਿਹਨੇ ਫੜ ਲਈ ਕੋਲ ਰਾਤ ਕਟਾਉਣ ਵੀ ਗਿਆ ਵਾ, ਉਹਨੇ ਫਿਰ ਐਂ ਥੋੜ੍ਹਾ ਦੇਖਣਾ ਵੀ ਹੁਣ ਹੈ ਨਹੀਂ ਕੋਈ ਉਰੇ ਇਹਨਾਂ ਦਾ, ਆਪ ਜਾ ਕੇ ਲਿਆਣੀ ਉਹਨੇ। ਜੇ ਹੁਣ ਮੰਨ ਲਓ ਕਾਕਾ ਤਾਂ ਗੈਲ ਉਹਦੇ, ਮੈਂ ਵੀ ਤਾਂ ਇੱਕ ਦਿਨ ਗੈਲ, ਤਾਂ ਹੁਣ ਮੈਂ ਥੱਲੇ ਮਾੜੀ ਰੈਸਟ ਕਰਨ ਲੱਗ ਗਿਆ 2 ਮਿੰਟ, ਤਾਂ ਉਹਨੇ ਜਾਂ ਕਿਤੇ ਤੈਂ ਵੀ ਕਹਤੇ ਆ ਵੀ ਲਿਆਈ ਮਾੜੀ ਕਿ ਚਾਹ ਠੀਕੀ ਕਰਾ ਕੇ, ਤਾਂ ਉਹ ਬਾਈ ਹੁਣ ਦੇਖੋ ਜਾਣਾ ਤਾਂ ਜਦੀ ਪੈਣਾ ਹੈ ਕਿ ਨਹੀਂ, ਕੋਈ ਦਵਾਈ ਮੰਗਾ ਲਈ ਜੀ।
ਹਾਂ। ਹੂੰ। ਹੂੰ।
ਜਦੋਂ ਜੀ ਸਾਰਾ ਸਭ ਨੇ ਬਹੁਤ ਸਾਥ ਦਿਆ ਜੀ, ਤੁਸੀਂ ਵੀ ਆਪਣੇ YouTube family ਨੇ ਵੀ ਆਪਣੇ ਭੈਣ ਭਰਾਵਾਂ ਨੇ ਸਾਡਾ ਬਹੁਤ ਸਾਥ ਦਿਆ। ਬਾਕੀ ਵੀ ਪਹਿਲਾਂ ਤਾਂ ਬਲੌਗ ਪੈਂਦੇ ਨਹੀਂ ਤੇ, ਪਰ ਜੇ ਸਾਡੇ ਪਰ ਕੋਈ ਗੱਲ ਆਈ ਰਲ ਮਿਲ ਕੇ ਸਭ ਨੇ ਤੁਸੀਂ ਦੁਆਵਾਂ ਕਰੀਆਂ ਜੀ ਤੁਹਾਡੀ ਦੁਆ।
ਸਭ ਨੇ ਰਲ ਮਿਲ ਕੇ ਚੱਲ ਟਾਈਮ ਕਟਾ ਤੇ ਆ, ਮਤਲਬ ਕਿ ਬੁੱਗੇ ਨਾ ਬੁੱਗਾ ਵੀ ਵਿਚਾਰਾ ਰਾਤ ਕਟਾ ਗਿਆ ਇੱਕ ਦਿਨ।
ਹਾਂ, ਬੁੱਗਾ ਵੀ ਦਿਨ ਰਾਤ
ਅੱਛਾ, ਉਧਰ ਕੁਸ਼ਮ ਗਿੱਲ ਤੇ ਜਿਹੜਾ ਬਲੌਗ ਆਂਦਾ ਹੈ ਉਹਦੇ ਮਤਲਬ ਸਾਡੀ ਸਿਸਟਰ ਹੈ ਜਿਹੜੀ।
ਜਿਹੜੇ ਆਪਣੀ ਕੁਸ਼ਮ ਹੈ ਉਹਦਾ ਆਪਣਾ ਡੈਡੀ ਹੈ ਉਧਰ ਦਾ, ਉਹ ਵੀ ਇੱਕ ਰਾਤ ਲਵਾ ਕੇ ਗਿਆ ਜੀ।
ਹਾਂਜੀ ਹਾਂਜੀ।
ਉਹ ਪਹਿਲੀ ਰਾਤ ਸੀ ਨਾ ਜਿਹੜੀ, ਉਹ ਅਸੀਂ ਮਾਮਾ ਜੀ ਦਿਨ ਵਿੱਚ ਆਏ ਤੇ ਫਿਰ ਉਹਨਾਂ ਨੂੰ ਸ਼ਾਮ ਨੂੰ ਭੇਜ ਦਿੱਤਾ 9 ਵਜੇ, ਤੇ ਮੈਂ ਤੇ ਫਿਰ ਉੱਥੇ ਮਾਸੜੇ ਤੇ ਚੁੰਨੀ ਵਾਲਾ ਮਾਸੜ ਕੁਸਮ ਦਾ ਡੈਡੀ ਉਧਰ ਦਾ ਸਹੁਰਾ ਡੈਡੀ।
ਸਹੁਰਾ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ, ਬੁੱਗੇ ਉਹਨੇ ਵੀ ਕਟਾ ਕੇ ਇੱਕ ਵਾਰੀ ਦਿਨ, ਤੇ ਨੇਤਰ ਵੀਰ ਜੀ ਉਹਨਾਂ ਦਾ ਵੀ, ਇਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹਨਾ।
ਸਭ ਨੇ ਰਲ ਮਿਲ ਕੇ ਫਿਰ।
ਨਹੀਂ ਦੇਖੋ ਅੱਜ ਕੱਲ੍ਹ ਕੱਲਮ ਇਕੱਲੇ ਆ ਜੀ, ਦੇਖੋ ਹੁਣ ਮੈਂ ਵੀ ਇਕੱਲਾ ਏ, ਮੈਂ ਕਰਨ ਨੂੰ ਵੀ ਛੱਡਣਾ ਤਾਂ ਵੀ ਦੇਖੋ ਬਈ ਜੇ ਉੱਧਰ ਦੇਖੋ ਹੁਣ ਵਿੱਕੀ ਵੀਰ ਜੀ ਆਪਣੀ ਫੈਮਿਲੀ ਨੂੰ ਲਈ ਹੋਸਪਿਟਲ ਬੈਠੇ ਆ, ਤੇ ਨੇਤਰ ਵੀਰ ਘਰਾਂ ਤਾਂ ਜੇ ਤਾਂ ਉਹ ਦੌੜਿਆ ਆਇਆ ਜਦੀ, ਹੈ ਕਿ ਨਹੀਂ ਜੀ?
ਹਾਂ।
ਤੇ ਬਾਕੀ ਗੱਲ ਐ ਵੀ ਦੀ ਵਿੱਚ ਮਨਜੀਤ ਵੀ ਇੱਕ ਮੈਂ ਦੇਖਿਆ ਜੀ PGI, ਮੈਂ ਆਪਣੇ ਬਲੌਗ ਦੇ ਮਾਧਿਅਮ ਰਾਹੀਂ ਇੱਕ ਹੋਰ ਕਰ ਦਿੰਦਾ ਜੀ, ਜਿੰਨੇ ਵੀ ਆਪਣੇ ਇੱਧਰ ਦੇ ਆ ਨਾ ਦੇਸਾਂ ਵਿਦੇਸਾਂ ਦੇ, ਚਲੋ ਉੱਧਰ ਹੀ ਇਲਾਜ ਹੈ, ਜਿਹੜੇ ਇੱਧਰ ਦੇ ਆ ਨਾ ਜੀ, ਆਪਣਾ ਕੋਈ ਵੀ ਸਰਕਾਰ ਦੀ ਸਕੀਮ ਆਂਦੀ ਜ਼ਰੂਰ ਫਾਇਦਾ ਉਠਾਓ ਜੀ। ਆਪਣਾ ਆਯੁਸ਼ਮਾਨ ਕਾਰਡ ਬਣਦਾ ਇੱਕ, ਉਹਦੇ ਤੇ 5 ਲੱਖ ਦਾ ਫ੍ਰੀ ਹੈ ਜੀ। ਜਦੋਂ 5 ਲੱਖ ਲੱਗ ਲਿਆ ਫੇਰ 5 ਪੈ ਜਾਂਦਾ ਜੀ। ਇਹ ਕਾਰਡ ਜ਼ਰੂਰ ਬਣਾਓ, ਕਿਉਂਕਿ ਜਿੰਨੇ ਸਰਕਾਰੀ ਹਸਪੀਟਲ ਹੈ 16, 32, PGI, ਇਹ ਸਭ ਪਹਿਲਾਂ ਐਂ ਪੁੱਛਦੇ ਵੀ ਆਯੁਸ਼ਮਾਨ ਕਾਰਡ ਬਣਿਆ ਵਾ, ਜਿਹਦਾ ਬਣਿਆ ਵਾ ਉਹਦੀ ਪੀਲੇ ਰੰਗ ਦੀ ਫਾਈਲ ਹੋ ਜਾਂਦੀ, ਜਿਹਦਾ ਨਹੀਂ ਆ ਉਹਦੀ ਵਾਈਟ ਰੰਗ ਦੀ। ਤੇ ਨਹੀਂ ਚਾਚੇ ਨੇ ਜਾਣਾ ਤਾਂ ਬਸ ਆਉਣਾ ਤਾਂ ਹੈ ਕਿ ਨਹੀਂ, ਸਾਡਾ ਉੱਥੇ ਬਹੁਤ ਫਾਇਦਾ ਹੋ ਜਾਣਾ।
ਹਾਂ।
ਚਲੋ ਚਾਚੇ ਦਾ ਤਾਂ ਹੈ ਨਹੀਂ ਉੱਧਰ ਦਾ ਬਣਿਆ ਤਾਂ ਸਾਲ ਪਹਿਲਾਂ ਕਿਤੇ ਉਹ ਨਿਊ ਨਹੀਂ ਹੋਇਆ ਨਾ।
ਹਾਂ, ਬਹੁਤ ਸਾਲ ਪਹਿਲੇ ਬਣਾ।
ਹਾਂ, ਉਹ ਫਿਰ ਨਿਊ ਕਰਾਉਣਾ ਪੈਂਦਾ ਹਨਾ, ਨਿਊ ਨਹੀਂ ਫਿਰ ਹੋਇਆ।
ਹਾਂ, ਉਹ ਤਾਂ ਇੱਕ ਇੱਦਾਂ ਹੀ ਚੱਲਿਆ ਤਾ, ਛੋਟੀ ਜਿਹੀ ਤਾਂ ਉਹ ਸਾਰੇ ਟੱਬਰ ਦਾ ਹੋਇਆ ਕਰਦਾ ਇੱਕ ਹੀ।
ਹਾਂ, ਸਾਰੇ ਮੈਂਬਰਾਂ ਦਾ ਜਣੋ ਨੌ ਤੇਰੇ ਪਰ ਬਣਿਆ ਤਾਂ ਜਿਹੜਾ ਮੈਂਬਰ ਮੇਨ ਹੈ।
ਉਹ ਬੰਦ ਕਰਤਾ। ਹਾਂ। ਹਾਂ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਮਾੜਾ ਦੇਖੀ ਵੀਡੀਓ 'ਚ ਉਂਗਲੀ ਨਾ ਆਵੇ ਕੈਮਰੇ ਦੇ ਉੱਪਰ, ਦੇਖ ਲਈ। ਤੇ ਹੋਰ ਮਨਜੀਤ ਤੁਸੀਂ?
ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਦੇਖੋ ਵੀ ਕਹਿ ਤਾਂ ਰਹੇ ਹੈ, ਕਈ ਵਿੱਚ ਕਹਿ ਦਿੰਦੇ ਵੀ ਉਹਨਾਂ ਨੇ ਸਾਥ ਨਹੀਂ ਦਿਆ ਵੀ ਨੇਤਰ ਵੀਰਾਂ ਨੇ ਵੀ, ਮਤਲਬ ਸਾਨੂੰ ਪਤਾ ਹੈ ਜੀ ਸਾਰਾ, ਮਤਲਬ ਅਸੀਂ ਕਿਸੇ ਦੀ ਵੀਡੀਓ ਨਹੀਂ ਨਾ ਬਣਾਈ ਹੈਗੀ ਵੀ ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿਆ ਹੈ ਤੇ ਰਾਤ ਵੀ ਕਟਾ ਕੇ ਗਏ ਹੈ, ਪੈਸੇ ਵੀ ਲਾਏ ਉਹਨਾਂ ਨੇ ਵੀ ਲਾਏ ਹੈ।
ਹਾਂ ਹਾਂਜੀ ਹਾਂ, ਜਿੰਨਾ ਸੱਚ ਸਾਨੂੰ ਪਤਾ ਜੀ ਐਨਾ ਹੁਣ ਜੇ ਮੈਂ ਕਹਿ ਦੇਵਾਂ, ਮੈਂ ਵੀ ਉੱਥੇ ਚਾਚੇ ਕੋਲ ਤਾਂ ਮੈਨੂੰ ਪਤਾ ਜਿੰਨਾ ਸੱਚ ਉੱਥੇ ਦਾ, ਐਨਾ ਮਨਜੀਤ ਨੂੰ ਵੀ ਨਹੀਂ ਪਤਾ ਵੀ ਹਾਂ ਬਾਈ ਜਿਹੜੇ ਵੀ ਆਏ ਰਾਤ ਦਿਨ ਕਟਾਣਾ ਉਹ ਹੈਲਪ ਵੀ ਦੇ ਕੇ ਗਏ ਹੈ।
ਹਾਂਜੀ।
ਹਾਂ, ਜੇ ਕੋਈ ਦੂਜੀ ਵੀ ਹੁੰਦੀ ਹੈ ਆਪਣੀ ਪੈਸੇ ਕਿੰਨੀ ਦੀ ਮਾੜੀ ਮੋਟੀ ਜਾਂ ਕੋਈ ਵੀ ਜਿਹੜੀ ਵੀ ਹੈਲਪ ਦੀ ਲੋੜ ਤੀ ਉਹ ਚਾਚੇ ਨੂੰ ਦਿੱਤੀ ਹੈ। ਕਿਉਂ ਜੀ ਤੁਸੀਂ ਵੀ ਦੱਸੋ, ਆਏ ਤੇ ਨੇਤਰ ਵੀਰ ਜੀ ਉਹਨੇ?
ਹਾਂ।
ਹਾਂ, ਮਿਲ ਕੇ ਆਏ ਨਾ।
ਬਾਕੀ ਇੱਕ ਗੱਲ ਹੋਰ ਹੈ ਵੀ ਜਿਸ ਤਰ੍ਹਾਂ ਕਹਿੰਦੇ ਸੀਗੇ ਵੀ ਕਈ ਕਮੈਂਟਾਂ ਵਿੱਚ ਵੀ ਆਏ ਹੈ, ਮੈਂ ਤਾਂ ਉਹਨਾਂ ਦਾ ਹੀ ਰਿਪਲਾਈ ਦੇਣਾ ਵੀ ਨੇਤਰ ਵੀਰ ਜੀ ਨਾਲ ਕਰਕੇ ਵੀ ਮਤਲਬ ਵੀ ਡਿੰਪਲ ਦਾ ਐਵੇਂ ਹੋ ਗਿਆ। ਉਹ ਵੀਰ ਜੀ ਨਾਲ ਦੀ ਵੀ ਕੋਈ ਗਲਤੀ ਕਿਸੇ ਦੀ ਵੀ ਕੋਈ ਗਲਤੀ ਨਹੀਂ।
ਵਜ੍ਹਾ ਨਹੀਂ ਕਿਸੇ ਦੀ, ਕੋਈ ਵੀਡੀਓ ਕਾਰਨ ਕੋਈ ਵਜ੍ਹਾ ਨਹੀਂ ਜੀ।
ਵੀਡੀਓ ਵਿੱਚ ਤਾਂ ਜੀ ਕਿਸੇ ਨੇ ਲਿਆ ਹੀ ਨਹੀਂ ਹੈਗਾ। ਉਸ ਤੋਂ ਬਾਅਦ ਜਦ ਤੋਂ ਉਹਨਾਂ ਨੇ ਮਨਾ ਕਰਤਿਆ, ਨਾ ਅਸੀਂ ਨਾ ਚਾਚੀ ਨੇ ਪਾਏ, ਨਾ ਅਸੀਂ ਕਦੇ ਲਈ ਆ, ਨਾ ਵੀਰ ਜੀ ਨੇ ਕਦੇ ਵੀ ਕੁਛ ਨਹੀਂ ਇਸ ਤਰ੍ਹਾਂ ਦਾ ਵਲੌਗ ਹੀ ਨਹੀਂ ਪਾਇਆ। ਉਹਨਾਂ ਦੀ ਤਾਂ ਕੋਈ ਗਲਤੀ ਨਹੀਂ ਹੈਗੀ। ਔਰ ਵੀਡੀਓ ਦਾ ਮਸਲਾ ਸੀਗਾ, ਉਹਦਾ ਹੱਲ ਹੋ ਗਿਆ ਸੀਗਾ ਸਾਰੇ, ਕਿਉਂਕਿ ਹਟ ਗਏ ਸੀਗੇ ਪਾਣੇ ਤੋਂ, ਮਤਲਬ ਕਿ ਉਹਨਾਂ ਨੇ ਕਿਹਾ ਸੀਗਾ ਵੀ ਉੱਧਰ ਉਹ ਨਹੀਂ ਆਣੇ ਚਾਹੀਦੇ।
ਹਾਂ, ਉੱਧਰ ਚਾਚੀ ਨਹੀਂ ਆਣੀ ਚਾਹੀਦੀ, ਚਾਚਾ ਨਹੀਂ, ਤੇ ਇੱਧਰ ਉਹ ਵੀ ਹਟਾ ਤੇ।
ਉਹ ਵੀ ਹਟਾ, ਸਾਰੇ ਹਟ ਗਏ ਸੀਗੇ ਆਣੇ ਤੇ। ਉਹਨਾਂ ਨੇ ਤਾਂ ਵਲੌਗ ਬੰਦੇ ਕਰਤੇ ਤਾਂ ਮਤਲਬ ਫਿਰ ਮੁੰਡੇ ਪਾ ਸਕਦੇ ਤੇ ਮੁੰਡੇ ਪਾਉਂਦੇ ਤੇ ਵੀ ਚਾਚਾ ਹੈ ਚਾਚੀ ਨਾ ਕਰਿਆ ਵਾ ਸੀਗਾ ਤੇ ਉਹ ਤਾਂ ਫਿਰ ਹਟ ਗਏ ਸੀਗੇ ਪਾਣੇ ਤੇ। ਵੀਡੀਓ ਦਾ ਮਸਲਾ ਤਾਂ ਹੱਲ ਹੋ ਗਿਆ ਸੀਗਾ ਜੀ।
ਹਾਂ।
ਆ ਤਾਂ ਹੁਣ ਕੋਈ ਗੱਲ ਹੀ ਨਹੀਂ ਹੈਗੀ। ਵੀਰ ਜੀ ਨੇ ਕਾਹਨੂੰ ਘਰ ਪੱਟਣਾ ਉਹਦਾ, ਉਹਨਾਂ ਨੇ ਤਾਂ ਵਿਚਾਰਿਆਂ ਨੂੰ ਵਸਾਇਆ ਸੀਗਾ।
ਹਾਂ, ਮੈਂ ਕੱਲ੍ਹ ਦੀ ਵੀਡੀਓ 'ਚ ਦੋ ਕਾਰਨ ਹੋਏ ਤੇ ਸਾਡੇ ਗੱਲ, ਇੱਕ ਚਾਚੇ ਬਾਰੇ ਵੀ ਹਾਂ ਭਾਈ ਉਹ ਬਿਮਾਰ ਹੋ ਗਏ, ਇੱਕ ਇਹਦੇ ਬਾਰੇ ਤਾਂ ਗੱਲ ਕਰੀ ਤੀ ਮੈਂ। ਜੇ ਮੈਂ ਕੱਲ੍ਹ ਵਲੌਗ ਨਾ ਦਿੰਦਾ, ਅੱਜ ਤੋਂ 2 ਮਹੀਨੇ ਬਾਅਦ ਤੁਸੀਂ ਫਿਰ ਮੈਂ ਵਲੌਗ ਪਾਉਣ ਲੱਗ ਜਾਂਦਾ ਜਾਂ ਕੋਈ ਹੋਰ ਪਾਉਂਦੇ ਜਾਂ ਪ੍ਰਿੰਸ ਪਾਉਂਦਾ, ਉਹਨੇ ਕਹਿਣਾ ਵੀ ਤੁਸੀਂ ਸਾਨੂੰ ਆਪਣੀ ਫੈਮਿਲੀ ਬਣਾਇਆ ਵਾ, ਸਾਡੇ ਸਬਸਕ੍ਰਾਈਬਰਾਂ ਨੂੰ ਦੱਸਿਆ ਕੁਛ ਹੈ ਨਹੀਂ, ਕੁੜੀ ਉਰੇ ਕਾਹਤੇ ਰਹਿੰਦੀ ਹੈ ਜਾਂ ਹਿਮਾਚਲ ਰਹਿੰਦੀ ਵੀ ਕਾਹਤੇ ਰਹਿੰਦੀ ਹੈ, ਵੀ ਇੰਨੇ ਮਹੀਨੇ ਹੋ ਗਏ, ਫਿਰ ਜਾਂ ਦੱਸਦੇ ਵੀ ਇੰਨੇ ਮਹੀਨੇ ਹੋ ਗਏ ਕੁੜੀ ਘਰਾਂ, ਠੀਕ ਨਹੀਂ। ਕੱਲ੍ਹ ਨੂੰ ਮੈਂ ਬਲੌਗ ਪਾਉਂਦਾ ਕਹੂੰਗੇ ਲੈ ਬਿੰਦਰ ਨੇ ਤਾਂ ਦੱਸਿਆ ਨਹੀਂ, ਤਾਂ ਉਹ ਇੱਕ ਦੱਸਿਆ ਹੈ ਵੀ ਆਹ ਜਿੱਕਣਾ ਅਸੀਂ ਦੱਸਿਆ ਤਾਂ ਵੀ ਵਿਆਹ ਕਰਨਾ ਜੀ, ਆਹ ਦੱਸਿਆ ਤਾਂ ਜੀ ਮੈਂ ਵਿੱਚ। ਤੇ ਹੁਣ ਦੇਖੋ ਕੱਲ੍ਹ ਨੂੰ ਹੁਣ ਦੋਏ ਪਰਿਵਾਰ ਹੈ ਬੈਠ ਕੇ ਤਾਂ ਸਾਡੀ ਉਹ ਨਿਬੜਨੀ। ਉੱਥੇ ਪ੍ਰਿੰਸੀਪਲ ਦਾ ਵੀ ਤੁਸੀਂ ਦੱਸਿਆ ਕਾਹਤੇ ਨਹੀਂ ਤਾਂ ਕਿੱਡਾ ਬੜਾ ਲੁਕੋ ਰੱਖ ਗਏ, ਆਹ ਤਾਂ ਦੱਸਿਆ ਤਾਂ ਵੀ ਗੱਲ ਐ ਹੋਈ ਮਾੜੀ, ਉਹਦਾ ਕਾਰਨ ਤਾਂ ਸਾਨੂੰ ਦੇਣਾ ਪੈਣਾ ਤਾਂ ਨਹੀਂ ਫਿਰ ਬਲੌਗਾਂ 'ਚ ਆਉਂਦੇ। ਹੁਣ ਦੇਖੋ ਆਪਣੀ ਕੁਸ਼ਮੇ ਦੀ ਜੇ ਮਾੜੀ ਮੋਟੀ ਕੋਈ ਫੈਮਿਲੀ ਦਾ ਮੈਟਰ ਤਾਂ ਉਹ ਘਰਾਂ ਉੱਥੇ ਪਹਾੜ 'ਚ ਜੇ ਅਸੀਂ ਗਏ ਤੇ ਬਲੌਗ ਪਾਉਂਦੇ, ਫੇਰ ਮਹੀਨੇ ਤੱਕ ਗਏ ਫੇਰ ਪਾ ਤਿਆ, ਤਾਂ ਉਹ ਸਾਡੇ ਜਿੰਨਾ ਜਿੰਨਾ ਅਸੀਂ ਕਿਸੇ ਦਾ ਦਿਮਾਗ ਪੜ੍ਹ ਰਹੇ ਨਾ ਮਨਜੀਤ, ਤਾਂ ਵੀਡੀਓ ਵਿੱਚ ਸਾਡੇ ਮੈਂਬਰ ਹੈ ਜਿੰਨੇ ਫੈਮਿਲੀ ਦੇ ਦੇਖਣ ਵਾਲੇ, ਤਾਂ ਉਹ ਵੀ ਸਾਡਾ ਦਿਮਾਗ ਦੇਖ ਰਹੇ ਵੀ ਉਹ ਕੁੜੀ ਜਾ ਕਾਹਤੇ ਨਹੀਂ ਰਹੀ, ਉਹਦੇ ਬਾਰੇ ਵੀ ਤਾਂ ਪੁੱਛਿਆ ਉਹਨਾਂ ਨੇ ਵੀ ਕੁੜੀ 6-7 ਦਿਨ ਤੇ ਉਰੀ ਹੈ, ਕਿਆ ਗੱਲ। ਫਿਰ ਉਹਦਾ ਵੀ ਅਸੀਂ ਦੱਸਿਆ ਤਾਂ ਵੀ ਕੋਈ ਨਹੀਂ ਭਾਈ, ਉਹਦਾ ਵੀ ਬੈਠ ਕੇ ਫਿਰ ਮੈਟਰ ਹੋਇਆ, ਚਲੋ ਹੁੰਦਾ ਕੋਈ
ਵੀਡੀਓ ਵਿੱਚ ਵੀ ਕਿਆ ਬੋਲਦੇ।
ਹਾਂ ਚੁੱਪ
ਹੈ।
ਹਾਂ, ਅੱਜ ਤਾਂ ਬਸ ਮੈਂ ਚਾਚੇ ਨੂੰ ਮਿਲਾਉਣਾ ਤਾਂ ਤੁਹਾਨੂੰ, ਕਿਉਂਕਿ ਮੇਰੀਆਂ ਭੈਣਾਂ ਕੱਲ੍ਹ ਦੇ ਬਹੁਤ ਕਮੈਂਟ ਕਰ ਰਹੇ ਬਾਹਰ ਤੋਂ ਵੀ ਇੱਧਰ ਤੋਂ ਵੀ, ਵੀ ਚਾਚਾ ਜੀ ਕਿੱਦਾਂ ਹੈ। ਲੋ ਜੀ ਚਾਚੇ ਨੂੰ ਸਹੀ ਸਲਾਮਤ ਪ੍ਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹੋ ਕੇ ਘਰ ਪੁੱਜ ਗਏ।
ਹਾਂ।
ਬਾਕੀ ਕੋਈ ਦਰਦ ਦੁਰਦ ਤਾਂ ਨਹੀਂ ਹੋਇਆ ਚਾਚਾ?
ਠੀਕ ਹੈ।
ਹਾਂਜੀ, ਦਵਾਈਆਂ ਲਿਆਏ, ਦਵਾਈਆਂ ਹੁਣ ਡਾਕਟਰ ਨੇ ਕਿਹਾ ਵੀ 3 ਮਹੀਨੇ ਬਾਅਦ 3 ਮਹੀਨੇ ਦੀ ਦਵਾਈ ਲੈ ਜਾਓ, ਮੈਂ ਲਿਖਤੀ।
ਸ਼ਾਮ ਸਵੇਰ ਦੀ ਹੋ ਜ਼ਿਆਦਾ ਦਵਾਈ?
ਹਾਂ, ਸ਼ਾਮ ਸਵੇਰ ਦੀ ਹੈ, ਉਹੀ ਹੈ। ਪਹਿਲਾਂ ਤਾਂ ਸਵੇਰ ਤੇ ਆਪਣਾ ਜੀ ਜਿਹੜਾ ਖਾਲੀ ਪੇਟ ਤੇ ਸਟਾਰਟ ਹੋ ਜਾਣੀ ਜੀ, ਉਸ ਤੋਂ ਬਾਅਦ ਫਿਰ ਖਾਣਾ ਖਾਣੇ ਤੋਂ ਪਹਿਲਾਂ ਲੈਣੀ ਹੈ, ਫਿਰ ਬਾਅਦ ਚ ਤੇ ਇੱਕ ਸ਼ਾਮ ਨੂੰ ਵੀ ਜਿਹੜੀ ਸ਼ੂਗਰ ਦੀ ਉਹ ਖਾਣਾ ਖਾਣੇ ਤੋਂ ਪਹਿਲਾਂ, ਫਿਰ ਬਾਕੀ ਬਾਅਦ ਚ 2 ਗੋਲੀਆਂ। ਦਵਾਈਆਂ ਵੀ ਖਾਸੀਆਂ ਹੀ ਕਾਫੀ ਹੈ, ਉਲਝ ਜਾਂਦੇ ਅਸੀਂ ਤਾਂ ਜੀ।
ਵੀਰ ਜੀ ਤੋਰਿਆ ਘਰ ਵੀ ਤੋੜਨ ਵਾਲਾ।
ਪਿਛਲੇ ਵਲੌਗ 'ਚ ਕਿਹਾ ਵੀ ਛੁੱਟੀ ਕਰਾਉਣ ਚੱਲੇ ਆਂ, ਤਾਂ ਉਦਣ ਐਤਵਾਰ ਤਾਂ ਜੀ ਸਾਰਾ ਕੁਝ ਕਰਾਤੇ ਅਸੀਂ। ਫਿਰ ਕਹਿੰਦੇ ਵੀ ਅੱਜ ਤਾਂ ਡਾਕਟਰ ਹੀ ਲੰਘ ਗਿਆ। ਵੀ ਉਹੀ ਜਿਹਦਾ ਕੇਸ ਹੁੰਦਾ ਨਾ ਮਨਜੀਤ, ਜਿਹੜੇ ਡਾਕਟਰ ਨੇ ਸਟੰਟ ਪਾਇਆ ਏ, ਉਹਨੇ ਹੀ ਆ ਕੇ ਛੁੱਟੀ ਕਰਨੀ, ਸਾਰਾ ਕੁਝ ਪੁੱਛ ਕੇ ਵੀ ਹੁਣ ਤੂੰ ਠੀਕ ਹੈ, ਕੋਈ ਦਿੱਕਤ ਕੋਈ ਉਹ, ਜਾਂ ਫਿਰ ਦਵਾਈ ਲਿਖੂਗਾ, ਬੜੀ ਦਿੱਕਤ ਆ, ਉਹਨੇ ਹੋਰ ਰੱਖ ਲੈਣਾ ਤਾਂ 2 ਦਿਨ, ਹਨਾ?
ਹਾਂ।
ਇਹ ਗੱਲ ਤੀ। ਤੇ ਬਾਕੀ ਚਾਚੀ ਨੂੰ, ਕੱਲ ਆਏ ਜੀ ਅਸੀਂ 8 ਵਜੇ ਘਰੇ, ਫਿਰ ਕਰਨ ਵੀ ਉੱਥੇ ਹੀ ਤਾ ਜੀ। ਫਿਰ ਤਾਂ ਕਰਕੇ ਅਜੇ ਮੇਰੇ ਤੇ ਤਾਂ ਵੀਰ ਨੂੰ ਵੀ ਨਹੀਂ ਫੋਨ ਹੋਇਆ ਤਾ, ਨੇਤਰ ਵੀਰ ਨੂੰ ਕਹਿੰਦਾ ਤਾਂ ਮੈਨੂੰ ਦੱਸ ਦੀ।
ਆ ਲਿਆ, ਆ ਲਿਆ।
ਆ ਲਿਆ?
ਸਵੇਰੇ ਵੀਰ ਜੀ ਦਾ ਫੋਨ ਆ, ਵਿੱਕੀ ਵੀਰ ਦਾ ਆਇਆ।
ਵਿੱਕੀ ਵੀਰ ਦਾ ਆ ਲਿਆ। ਤੇ ਬਾਕੀ ਜੀ ਹਾਂ, ਗੱਲ ਕਰਾਤੀ।
ਚਾਚੇ ਨਾਲ ਗੱਲ।
ਬਾਕੀ ਤਾਂ ਜੀ ਇਹ ਗੱਲ ਹੈ, ਉੱਥੇ ਜਾ ਕੇ ਪਤਾ ਲੱਗਦਾ ਜੀ, ਜਿੱਕਣ ਆਪਾਂ ਕਹਿ ਦਿੰਦੇ ਲੋ ਜੀ ਫਲਾਣੇ ਕਿਤੇ ਮੇਲੇ ਤੇ ਗਏ ਤੇ ਕਿੰਨਾ ਇਕੱਠ ਹੈ ਜੀ, ਫਲਾਣੇ ਕਿਤੇ ਗਏ ਤੇ ਜੀ ਕਿੰਨਾ ਇਕੱਠ ਹੈ ਜੀ। ਜੇ ਇੱਧਰ ਨੂੰ ਜਾ ਕੇ ਦੇਖੀਏ ਕਿਸੇ ਵੀ ਹਸਪੀਟਲ 'ਚ, ਉੱਥੇ ਜਾ ਕੇ ਪਤਾ ਲੱਗਦਾ ਵੀ ਇੰਨੀ ਦੁਨੀਆ ਉਰੇ ਵੀ ਬੈਠੀ। ਕਈ ਤਾਂ 5-5, 10-10 ਸਾਲ ਦੇ
ਮੈਨੂੰ ਤਾਂ ਮੈਂ ਯਾਰ ਮਾਸੜ ਤਾਂ ਇਹੀ ਗੱਲ ਕਰਦੇ ਤੇ ਮਾਂ ਸਾਰਾ ਜਹਾਨ ਹੀ PGI ਵਿੱਚ।
ਦੇਖ ਲਓ ਫਿਰ ਐਂ ਹੀ ਹੁੰਦਾ। ਬਾਕੀ ਜੀ ਬਹੁਤ ਦੂਰ ਦੂਰ ਤੇ ਬੈਠੇ ਆ ਜੀ। ਦੇਖੋ ਹਿਮਾਚਲ ਤੇ ਵੀ ਆਏ ਵੇ ਤੇ, ਹਨਾ?
ਫੇਰ ਵੀ ਦੇਖ ਲੈ, ਸੋਚ ਲਓ ਇੱਕ ਵਾਰ ਵੀ ਕਿੰਨੇ ਕੁ ਬਿਮਾਰ ਹੈ, ਹੱਦ ਏ ਹੋ ਗਈ।
ਬਾਈ ਜੇ ਕਹੇ ਨਹੀਂ ਕਰਦੇ ਵੀ ਜੇ ਆਪਾਂ ਕਹੇਂ ਵੀ ਹਾਂ ਲੋ ਜੀ ਇੱਧਰ ਨੂੰ ਆਪਣਾ ਦਿੱਲੀ ਕਿੰਨਾ ਇਕੱਠ ਹੈ, ਐ ਫਲਾਣਾ, ਤਾਂ ਇੱਥੇ ਕਿੰਨੀ ਦੁਨੀਆ ਹੈ, ਤਾਂ ਦੇਖਿਆ ਜਾਵੇ ਕਦੇ PGI ਦੇਖਿਆ ਜਾ ਕੇ ਉੱਥੇ ਵੀ ਹੈ ਜੀ, ਕਿਉਂਕਿ PGI ਸਭ ਤੋਂ ਵੱਡਾ ਜੀ ਆਪਣਾ ਇੱਥੇ ਸਰਕਾਰੀ ਹਸਪੀਟਲ। ਜਿੱਕਣਾ 16 ਵੀ ਸਰਕਾਰੀ ਹੈ, ਤਾਂ 16, ਜਿੱਥੇ 16 ਤੋਂ ਕੇਸ ਨਾ ਸਾਂਭ ਹੋਇਆ ਮਨਜੀਤ, 32, 32 ਤੋਂ PGI, ਤਾਂ ਹੀ ਮੈਂ ਫਿਰ 16 ਤੇ ਬਾਅਦ ਫਿਰ 32 ਨਹੀਂ ਗਿਆ, ਵੀ ਮੈਨੂੰ ਬਹੁਤ ਦੂਰ ਜਾ ਕੇ ਆਈ ਸਾਨੂੰ ਐਂਡ 'ਚ, ਤਾਂ ਕਰਕੇ ਮੈਂ PGI ਸਾਨੂੰ ਲੱਗ ਗਿਆ 4-5 ਕਿਲੋਮੀਟਰ 6। ਤੇ ਜਿਹਦੇ ਕਰਕੇ ਉੱਥੇ ਮੈਂ ਇੰਨਾ ਕੁ ਦੇਖਿਆ ਬਾਈ ਚਾਚੇ, ਗੁੜਗਾਉਂ, ਨੈਨੀਤਾਲ, ਹਰਿਆਣਾ, ਹਿਮਾਚਲ, ਆਪਣੇ ਇੱਧਰ ਦੇ ਹੁਸ਼ਿਆਰਪੁਰ, ਗੁਰਦਾਸਪੁਰ, 5-5 ਸਾਲ ਦੇ, 10-10 ਸਾਲ ਦੇ ਵੀ ਬੈਠੇ ਆ। ਕਿਉਂਕਿ ਮੈਂ ਵੀ ਜੀ ਜਦੋਂ ਕੰਮ ਸਿੱਖਦਾ ਤਾ ਨਾ, ਉਸ ਤੋਂ ਬਾਅਦ 6 ਤੇ ਬਾਅਦ ਜਦ ਮੈਂ ਘਰੇ ਆ ਗਿਆ ਤਾਂ, ਖਨੀ ਉਹ ਤੋਂ ਪਹਿਲਾਂ ਕੰਮ ਸਿੱਖਣ ਤੋਂ ਮੈਂ PGI 'ਚ ਵੀ ਸਿਕਿਉਰਿਟੀ ਗਾਰਡ ਲੱਗਿਆ ਤਾ, ਫਿਰ ਯੂਨੀਵਰਸਿਟੀ 'ਚ ਜਦੋਂ ਲਾਇਆ ਮਹੀਨਾ ਮਹੀਨਾ, 2-2 ਮਹੀਨੇ, ਉਸ ਤੋਂ ਬਾਅਦ ਚਲੋ ਕੰਮ ਖਨੀ ਭਾਈ ਕੰਮ ਸਿੱਖਣ ਤੋਂ ਬਾਅਦ ਦੀ ਗੱਲ ਹੈ ਕੁਛ। ਤੇ ਗੱਲ ਇਸ ਤਰ੍ਹਾਂ ਹੈ ਵੀ ਮੈਂ ਇਹੋ ਜਿਹੇ ਵੀ ਬੰਦੇ ਦੇਖੇ ਕੇਸ ਮਨਜੀਤ, ਜਿੱਕਣਾ ਹੁਣ ਮੰਨ ਲੈ ਰਾਜਸਥਾਨ ਦੇ ਤੇ ਉਹ ਮੈਂ ਪੁੱਛੇ, ਪਤਾ ਕਿਆ ਕਿਹਾ ਮੈਨੂੰ ਉਹਨਾਂ ਨੇ? ਕਹਿੰਦੇ ਹੁਣ ਦੇਖ ਬਾਈ ਕਿਆ ਦੱਸੀਏ ਤੈਨੂੰ ਵੀ ਕਿਉਂ ਸਿਕਿਉਰਿਟੀ ਵਾਲੀ ਗੱਲ ਤਾਂ ਸਭ ਗੱਲ ਕਰ ਲੈਂਦੇ। ਕਹਿੰਦੇ ਵੀ ਸਾਡਾ ਪੇਸ਼ੈਂਟ ਹੈ, ਮਰੀਜ਼ ਹੈ ਉਰੇ, 3 ਸਾਲ ਹੋ ਗਏ, 4। ਮਹਾਂ ਜੀ ਤੁਸੀਂ ਘਰ ਫਿਰ? ਕਹਿੰਦਾ ਜੇ ਘਰ ਜਾਉਂਗੇ ਕਿੰਨਾ ਖਰਚਾ, ਇੰਨਾ ਤਾਂ ਫਿਰ ਦਵਾਈ ਓ ਸਾਰੀ ਹੋ ਜਾਵੇ। ਜੇ ਹੁਣ ਕਹਿੰਦਾ ਮੰਨ ਲਓ ਤੁਹਾਡੇ ਇੱਧਰ ਤਾਂ ਲਾਗ ਹੈ, ਬੰਦਾ ਰੋਟੀ ਵੀ ਫੜਾ ਜਾਂਦਾ ਆ ਕੇ, ਹੈ ਕਿ ਨਹੀਂ? ਕੋਈ ਰਾਤ ਵੀ ਕੱਟਣ ਚਲੇ ਜਾਂਦਾ। ਕਹਿੰਦਾ ਹੁਣ ਇੱਕ ਨੂੰ ਮੈਂ ਪੁੱਛਿਆ ਵੀ ਫੇਰ ਜੀ ਰਾਜਸਥਾਨ ਦਾ ਤਾ, ਕਹਿੰਦਾ ਬਾਈ ਮੈਂ ਤਾਂ ਐਂ ਕਹਿ ਤਿਆ ਘਰਦਿਆਂ ਨੂੰ, ਬੱਚਿਆਂ ਨੂੰ ਵੀ ਤੁਸੀਂ ਆਪਣਾ ਪੜ੍ਹੀ ਜਾਓ, ਮਾਤਾ ਤੇ ਉਹਦੀ ਘਰ ਵਾਲੀ ਤੀ, ਵੀ ਮੈਂ ਇੱਧਰ ਦੇਖਦਾ, ਹੁਣ ਬੱਚੇ ਛੋਟੇ ਆ, ਚਲੋ ਚਾਚੇ ਤਾਏ ਸਕੂਲ ਭੇਜ ਦਿੰਦੇ। ਕਹਿੰਦਾ ਮੈਂ ਕਿਹਾ ਵੀ ਤੁਸੀਂ ਇਹਨਾਂ ਨੂੰ ਸਕੂਲ ਭੇਜ ਦੇ ਕਰੋ, ਉਹ ਬੰਦਾ ਕੰਮ ਵੀ ਇੱਧਰ ਹੀ ਲੱਗ ਗਿਆ ਆਪਣੀ ਦਿਹਾੜੀ। ਦੇਖ ਲਓ।
ਹੁਣ ਫਿਰ ਲੈਣ ਵੀ ਜਾਣਾ ਹੋਣਾ।
ਇੱਕ ਬੰਦਾ ਹੋਰ ਤਾ ਉਹਦੇ ਨਾਲ। ਲਓ ਜੀ, ਹੁਣ 3, ਕਿੰਨਾ ਟਾਈਮ ਹੋ ਗਿਆ ਹੋਣਾ? 3 ਵੱਜ ਗਏ। ਦੇਖੀ ਮਾੜਾ ਚਾਚੇ ਉਹ ਟਾਈਮ। ਚਲਾਣਾ ਹੀ ਨਹੀਂ ਆਉਂਦਾ ਜੀ ਮੈਨੂੰ ਦੂਏ ਦਾ ਫੋਨ। 2:16 ਹੋ ਗਿਆ ਜੀ, ਤਾਂ ਆਪਾਂ ਨੇ 20 ਪਰ ਤੁਰਨਾ ਤੇ 2:30 ਵਜੇ ਚੱਕ
ਕੇ। ਦੇਖ ਕੇ ਮੈਂ ਚਾਚੇ ਨੂੰ
ਮੈਨੂੰ ਚਲਾਉਣਾ ਲੈ ਚੱਲੇ ਹੀ ਨਹੀਂ ਇਹ ਫੋਨ, ਕਿਉਂਕਿ ਦੇਖ ਅਲੱਗ ਅਲੱਗ ਬਟਨ ਹੁੰਦੇ ਨੇ।
ਆ ਦੇ।
ਇਹ ਅੰਦਰ ਹੈ ਬਟਨ, ਮੈਂ ਉੱਪਰਲਾ ਦੱਬੀ ਗਿਆ, ਆਹ ਦੱਬੀ ਗਏ ਦੋ।
ਇੱਕ ਮਿੰਟ, ਇੱਕ ਮਿੰਟ, ਹੁਣ ਮੈਂ ਖੁਲਾ ਕੇ ਦਿਖਾਨੀ ਹੈ। ਲੈ।
ਇੱਥੇ ਤੇ ਦੱਬਣਾ ਆਹ ਅੰਦਰਲਾ, ਆਹ ਬੰਦ ਹੋ ਗਿਆ। ਹੁਣ ਮੈਨੂੰ ਪਤਾ ਲੱਗ ਗਿਆ ਅੰਦਰ ਵਾਲਾ ਬਟਨ ਹੈ ਇਹ, ਆਹ ਨਹੀਂ ਹੈਗੇ।
ਅੱਗੇ।
ਬਸ ਹੁਣ ਨਹੀਂ ਮੈਨੂੰ ਪਤਾ। ਹੁਣ ਆਹ ਲਪੇਟ ਨਾਲ ਲੌਕ ਹੈ ਇਹ, ਮੈਨੂੰ ਚਾਹੇ ਯੂ ਹੈ, ਪਰ ਤੈਨੂੰ ਵੀ ਉਹ ਤੇ ਪਤਾ ਲੱਗਿਆ, ਮੈਨੂੰ ਤਾਂ ਨਹੀਂ ਪਤਾ ਹੈ।
ਯੂ ਹੈ। ਚਾਚੇ ਦਾ ਤਾਂ ਮੈਨੂੰ ਹੁਣ ਕੱਦਾ ਖੋਲਣਾ ਆਂਦਾ ਬਹੁਤ ਚਿਰ।
ਤੇ ਬਾਕੀ ਹੋਰ ਬਾਈ ਡਿੰਪਲ, ਤੂੰ ਵੀ ਗੱਲਬਾਤ ਸੁਣਾ ਦੇ ਕੋਈ।
ਤੇ ਹੱਥ ਜੋੜ ਕੇ ਬੇਨਤੀ ਹੈ ਜੀ ਮੇਰੇ ਵੀਰ ਜੀ ਹੋਰੀ ਨੂੰ, ਜਿਹੜੇ ਕਮੈਂਟ ਕਰਦੇ ਆ ਵੀ ਉਹਨਾਂ ਦੇ ਕਰਕੇ ਘਰ ਟੁੱਟਿਆ, ਉਹਨਾਂ ਦੇ ਕਰਕੇ ਨਹੀਂ ਟੁੱਟਿਆ ਜੀ, ਉਹਨਾਂ ਦੇ ਤੋੜਨ ਵਾਲੇ ਆਪਣੇ ਹੀ ਥੇ ਜੀ।
ਹਾਂ, ਚਲੋ ਇਹ ਵੀ ਹੈ। ਤੇ ਬਾਕੀ ਕੋਈ ਨਹੀਂ, ਚਲੋ ਅਜੇ ਤਾਂ ਆਪਣਾ ਕਹਿਣਾ ਉਹਦੇ ਦੇਖੂਗੇ, ਬੈਠਣਾ ਪੈਂਦਾ ਭਾਈ, ਫਿਰ ਬੈਠਣਾ ਹੈ ਉੱਧਰ ਆਦਰ ਤੇ ਗੱਲ ਨਿਬੇੜ ਹੁੰਦੀ, ਠੀਕ ਨਹੀਂ, ਸੁਲਝਦੀ ਹੁੰਦੀ ਹੈ ਬੁੱਗੇ।
ਤੇ ਕਹਿੰਦੇ ਜਿਨ੍ਹਾਂ ਦੇ ਧੀਆਂ ਹੋਵੇ ਇਹਨਾਂ ਨੂੰ ਧੀਆਂ ਦੀ ਕਦਰ ਹੁੰਦੀ, ਜਿਨ੍ਹਾਂ ਦੇ ਹੋਵੇ ਨਹੀਂ ਉਹ ਕੀ ਧੀਆਂ ਦੀ ਕਦਰ ਨਹੀਂ ਪਾਉਂਦੇ ਜੀ।
ਚਲੋ ਇਹ ਵੀ ਹੈ, ਇਹ ਵੀ ਗੱਲ ਵੱਡੀ ਕਹੇਂਗੇ ਤੇਰੀ ਅਸੀਂ ਭਾਈ, ਕੋਈ ਗੱਲ ਨਹੀਂ। ਤੇ
ਚੱਲ ਟੈਨਸ਼ਨ
ਪਰ ਸਮਝਣ 'ਚ ਥੋੜਾ ਫਰਕ ਹੈ ਜੀ। ਹਾਂ, ਆਪਣਾ ਆਪਣਾ।
ਆਪਣਾ ਹੁੰਦਾ ਹੁੰਦਾ, ਚਲੋ ਕੋਈ ਨਹੀਂ, ਕਿਉਂਕਿ ਦੇਖੋ ਸਭ ਨੂੰ ਹੁੰਦਾ ਹੈ ਜੀ।
ਆ ਤਾਂ ਪਹਿਲਾਂ ਹੀ ਅਸੀਂ ਟੈਨਸ਼ਨ ਵਿੱਚ ਤੇ ਬਹੁਤ
ਦੇਖੋ ਜੀ, ਚਾਹੇ ਮੇਰਾ ਧੀ ਨਹੀਂ ਹੈਗੀ ਇੱਕ, ਚੱਲ ਕਰਨੇ ਐ, ਪਰ ਇੰਨਾ ਕਹਿ ਵੀ ਜੇ ਅਸੀਂ ਆਪਣੀ ਸਮਝ ਤੇ ਚੱਲਦੇ ਆਂ, ਸਿਆਣੇ ਬੰਦਿਆਂ 'ਚ ਰਹਿੰਦੇ ਆਂ, ਸਾਨੂੰ ਵੀ ਧੀਆਂ ਦੀ ਕਦਰ ਦਾ ਪਤਾ ਹੈ। ਤੇ ਹੁਣ ਜਿਹੜੇ ਮਾਂ-ਬਾਪ ਨੇ ਧੀ ਤੋਰਨੀ ਹੈ, ਪਤਾ ਤਾਂ ਉਹਨੂੰ ਹੈ ਵੀ ਕਿਸ ਤਰ੍ਹਾਂ ਤੋਰਦੇ ਹੈ, ਕਿ ਨਹੀਂ ਚਾਚਾ?
ਤੇ ਮੇਰੇ ਵੀਰ ਜੀ ਤੇ ਭਾਜੀ ਹੋਰੀ ਸਾਡਾ ਬਥੇਰਾ ਹਰ ਦੁੱਖ ਸੁੱਖ ਮਾ ਸਾਥ ਦਿੰਦੇ ਜੀ, ਹਮੇਸ਼ਾ ਖੜਦੇ ਜੀ ਤੇ ਸਾਨੂੰ ਆਪਣੀ ਧੀਆਂ ਵਾਂਗ ਸਮਝਦੇ ਜੀ।
ਬਸ ਗੱਲ ਤਾਂ ਇਹ ਹੁੰਦੀ ਹੈ।
ਤੇ ਮੇਰੇ ਮੰਮੀ ਡੈਡੀ ਨੂੰ ਵੀ ਆਪਣੇ ਮਾਂ-ਬਾਪ ਹੀ ਸਮਝਦੇ ਜੀ, ਕਦੀ ਫਰਕ ਨਹੀਂ ਕਰਦੇ ਜੀ।
ਲਓ, ਮੈਂ ਤਾਂ ਆਹ ਕਹਿਣਾ ਹੈ, ਜਦੋਂ ਮੇਰਾ ਵਿਆਹ ਹੋਇਆ ਤਾਂ ਜਾਂ ਡੈਡੀ ਹੈ ਤਾਂ, ਉਸ ਤੋਂ ਬਾਅਦ ਕਿਹਾ ਤਾਂ ਜੀ ਮਨਜੀਤ ਉਹਨੇ ਤਿੰਨ ਭੈਣਾਂ ਤੀਆਂ, ਤਿੰਨੇ ਕੁੜੀਆਂ ਇੱਧਰ ਐ ਇਹ, ਇਹਦੀਆਂ ਦੋਏ ਭੈਣਾਂ ਉਹ ਵੀ ਇੱਧਰ ਹੀ ਐ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਉਸ ਤੋਂ ਜਦ ਮੇਰਾ ਵਿਆਹ ਹੋਇਆ ਤਾਂ ਚਾਚੇ ਹੈ ਨੀ, ਉਹ ਤੇ ਮੈਂ ਬਾਹਰ ਤਾਂ ਜਦ 9 ਚ ਹੈ ਨਾ, 10 ਚ।
10 ਤਾਂ ਹੋਇਆ ਤਾਂ।
10 ਚ ਹੋਇਆ ਤਾਂ ਸਭ ਤੋਂ ਪਹਿਲਾਂ ਤਾਂ ਭਰਾ ਦੀ ਡੈਥ ਹੋਈ ਤੀ ਜੀ, ਹਨਾ, ਮਨਜੀਤ ਦਾ ਇੱਕ ਭਰਾ ਤਾ ਜੀ ਇਹਨਾਂ ਦਾ। ਤੇ ਉਸ ਤੋਂ ਬਾਅਦ ਉਹਦੇ ਵਿਯੋਗ ਵਿੱਚ ਹਫ਼ਤੇ ਖਨੀ ਕਿੰਨੇ ਦਿਨ ਬਾਅਦ?
15।
15 ਦਿਨ ਬਾਅਦ ਆਂਦੇ ਵੇ ਖਨੀ ਰਸਤੇ 'ਚ ਹੋਇਆ, ਹਾਂ।
ਟਰੱਕ।
ਕੋਈ ਟਰੱਕ ਵਾਲੇ ਤੁਰਿਆ ਆਂਦਾ ਤਾ ਸਾਈਡ ਪਰ।
ਟਰੱਕ ਸਾਈਡ ਮਾਰ ਗਿਆ, ਨਾਲੇ ਲੈ ਗਿਆ ਘੜੀਸਦਾ।
ਉਹ ਕੁੰਡਾ ਕਾਂਡਾ ਫਸ ਗਿਆ ਕੋਈ। ਉਹ ਦੇਖਿਆ ਹੈ ਨਹੀਂ ਪਿੱਛਾਂ। ਹਾਂ, ਤੁਹਾਡੇ ਕਿੰਨੀ ਜ਼ਿਆਦਾਤਰ ਉੱਧਰ ਬੱਦੀ ਜੀ ਆਪਣਾ ਸਾਰਾ ਕਾਰਖਾਨਿਆਂ ਦਾ, ਬੜੇ ਬੜੇ ਕਾਰਖਾਨੇ ਆ ਜੀ, ਦਵਾਈਆਂ ਵਾਲੀਆਂ ਫੈਕਟਰੀਆਂ ਤੇ ਲੋਹੇ ਵਾਲੀਆਂ ਵੀ ਜਿਹਦੇ ਕਰਕੇ ਉੱਧਰ ਚੱਲਦੇ ਹੀ ਇਹੀ ਬਾਡੀ ਵਾਲੇ ਟਰੱਕ ਤੇ ਹਨਾ, ਲੱਕੜ ਦੀ ਬਾਡੀ ਵਾਲੇ ਬੜੇ।
ਰੋਡ ਵੀ ਬੜਾ ਤਾ
ਹੋ ਜਾਂਦਾ।
ਇਹਨਾਂ ਨੇ ਮਿਲਣਾ ਜੁਲਣਾ ਜਾਂ ਹੋਇਆ ਹੀ ਨਹੀਂ ਹੈਗਾ, ਮਹੀਨੇ ਬਾਅਦ ਤਾਂ ਇਹ ਲੰਘ ਗਏ ਤੇ।
ਜਦੋਂ ਮੇਰਾ ਵਿਆਹ ਹੋਇਆ ਜੀ, ਤੇ ਉਹ ਤੋਂ ਬਾਅਦ ਪਹਿਲਾਂ ਮੈਂ ਜੀ ਆਪਣਾ ਨਾ ਇੰਟਰਵਿਊ ਦਈ ਵੀ ਤੀ ਦੁਬਈ ਦੇ ਆਪਣੇ ਕੰਪਨੀ ਦੀ, ਉਹਦੇ 'ਚ ਇੰਟਰਵਿਊ ਦਈ ਵੀ ਤੀ। ਉਹ ਤੋਂ ਬਾਅਦ ਜਿਹੜਾ ਮੇਰਾ ਨੰਬਰ ਤਾ ਤੇ 3 ਮਹੀਨੇ ਬਾਅਦ ਪਤਾ ਲੱਗਣਾ ਤਾ ਜੀ। ਉਹ ਤੋਂ ਬਾਅਦ ਮੇਰਾ ਨੰਬਰ ਤਾ ਜਿਹੜਾ ਫੋਨ ਨੰਬਰ, ਉਹ ਪਤਾ ਨਹੀਂ ਕਿਆ ਹੋਇਆ, ਬੰਦ ਹੋਇਆ, ਕਿਆ ਹੋਇਆ, ਮੈਂ ਦੂਆ ਲੈ ਲਿਆ, ਉਹਦੇ ਪਰ ਮੈਸੇਜ ਆਣਾ ਤਾ ਮੈਨੂੰ। ਫਿਰ ਅਸੀਂ 6-5 ਮਹੀਨੇ ਬਾਅਦ ਜਦ ਮੇਰਾ ਵੀਜ਼ਾ ਆਇਆ, ਅਸੀਂ ਆਪਣਾ ਉਰੇ ਤੇ ਕਿਸੇ ਨੂੰ ਕਹਿ ਰਹੇ ਤੇ, ਉਹਨੂੰ ਕਿਹਾ ਵਾ, ਉਹਨੇ ਮੇਰੀ ਫਾਈਲ ਲਾਣੀ ਸੀ ਉੱਧਰ, ਉਹ ਗਿਆ ਵਾ ਤਾ ਜੀ ਦੁਬਈ। ਫਿਰ ਉਹਨੇ ਸਾਨੂੰ ਦੱਸਿਆ, ਜਦ ਉਹ ਫਾਈਲ ਲੱਗਿਆ ਨਾ ਲਾਣ ਉੱਧਰ, ਕਹਿੰਦਾ, "ਬਿੰਦਰ, ਤੈਂ ਕਿਤੇ ਇੰਟਰਵਿਊ ਦਈ ਤੀ, ਕੋਈ ਕਰਿਆ ਤਾਂ ਕਿਸੇ ਏਜੰਟ ਰਾਹੀਂ, ਮੈਂ ਕਿਆ ਹੋ ਗਿਆ?" ਕਹਿੰਦਾ, "ਤੇਰਾ ਤਾਂ ਵੀਜ਼ਾ ਚੱਲਦਾ ਨੈਟ ਪਰ।" ਫਿਰ ਉਹਨੇ ਦੱਸਿਆ ਤਾਂ ਅਸੀਂ ਪਤਾ ਕਰਕੇ ਆਏ ਛੇ ਫੇਸ ਉੱਥੇ ਦਾ, ਛੇ ਫੇਸ ਤੇ ਦਿਆ ਤਾ।
ਉਸੀ ਦਿਨ ਤਾਂ ਸ਼ਾਮ ਨੂੰ ਕੱਪੜੇ ਕੁਪੜੇ ਲੈਣ ਨੱਠਣਾ ਪਿਆ ਇਹਨਾਂ ਨੂੰ। ਤਾਂ ਅਸੀਂ ਵੀਰ ਜੀ ਹੋਰਾਂ ਦੇ ਗਏ ਤੇ ਰੋਪੜ।
ਅਸੀਂ ਗਏ ਤੇ ਮਾਲਾ ਹੀ। ਜਦ ਉੱਥੇ ਮੈਨੂੰ ਫੋਨ ਆਇਆ ਏ, ਮੈਂ ਜਦੀ ਮਨਜੀਤ ਕਨੀ ਦੇਖਾਂ ਵੀ ਮੈਂ ਹੁਣ ਕੱਲ੍ਹ ਨੂੰ ਜਾਣਾ ਹੈ, ਪਰਸੋਂ ਨੂੰ, ਅੱਜ ਤੋਂ ਹਫ਼ਤੇ ਬਾਅਦ। ਫਿਰ ਜਦੀ ਉਹ ਵੀਰ ਜੀ ਕਹਿੰਦਾ, "ਘਬਰਾਨਾ ਕਾਹਤੇ? ਜਾਣਾ ਹੈ, ਕੰਮ ਕਰਨ ਜਾਣਾ, ਲਾਇਆ ਸਾਲ।" ਬਸ ਜਦੀ ਘਰਾਂ ਆਏ, ਸਮਾਨ ਸਮੂਨ ਦੀ ਤਿਆਰੀ ਕਰੀ ਹਫ਼ਤੇ ਬਾਅਦ। ਜਦੋਂ ਮੈਂ ਮਹੀਨਾ ਕੁ ਰਿਹਾ, ਦੋ ਖਨੀ ਦੋ ਰਿਹਾ, ਖਨੀ ਢਾਈ, ਬਸ ਇੰਨਾ ਕੁ ਹੋਇਆ ਤਾਂ। ਤੇ ਉਸ ਤੋਂ ਬਾਅਦ ਫਿਰ ਮੈਂ ਦੋ ਢਾਈ ਖਨੀ ਪੌਣੇ, ਮੇਰਾ 3 ਸਾਲ ਦਾ ਵੀਜ਼ਾ ਤਾਂ। ਗੱਲ ਹੋਰ ਵੀ ਹੈ ਜੀ, ਪਰਮਾਤਮਾ ਨੇ ਗਰੀਬੀ ਵੀ ਬਣਾਈ ਵੀ, ਅਮੀਰੀ, ਦੁੱਖ ਹੈ ਸੁੱਖ ਹੈ ਕਿ ਨਹੀਂ ਜੀ? ਤੇ ਪਰਮਾਤਮਾ ਜੇ ਦੁੱਖ ਦਿੰਦਾ ਹੈ ਕਿਸੇ ਟਾਈਮ, ਉਹਨੂੰ ਸੁੱਖ ਵੀ ਦਿੰਦਾ ਹੈ। ਇਹਦਾ ਪਤਾ ਨਹੀਂ ਲੱਗਦਾ, ਜਦੋਂ ਦੁੱਖ ਆਂਦਾ ਨਾ, ਇਹਦਾ ਪਤਾ ਨਹੀਂ ਲੱਗਦਾ, ਅਚਾਨਕ ਆਂਦਾ। ਫਿਰ ਅਸੀਂ ਕਹਿੰਦੇ ਵੀ ਲੈ ਪਰਮਾਤਮਾ ਨੇ ਸਾਡੇ ਨਾਲ ਧੱਕਾ ਕਰ ਤਿਆ, ਪਰ ਜੋ ਉਹਨੇ ਕਰਨਾ ਹੋਣਾ ਉਹੀ ਹੈ। ਹੁਣ ਦੇਖਿਆ ਹੀ ਹੈ ਤੁਸੀਂ ਉੱਥੇ ਕਿੰਨੇ ਬੈਠੇ ਚਾਚਾ ਆਪਣੇ ਆਲੇ ਦੁਆਲੇ ਤੇ CCU ਚ। ਹਾਂ। ਟੀ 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 ਘੜੀ ਮਾ ਦੇਖ ਲਓ, ਪਰਸੋਂ ਦੋ ਤਿੰਨ ਲੰਘ ਵੀ ਗਏ। ਤੇ ਐਂ ਵੀ ਭਾਈ, ਪਰ ਉੱਥੇ ਜਾ ਕੇ ਪਤਾ ਲੱਗਦਾ ਜੀ, PGI ਜਿਹੜੀ ਮੇਰੀ ਗੱਲ ਰਹਿ ਗਈ ਤੀ, ਕਹੇ ਨਹੀਂ ਕਰਦੇ ਸਾਡੇ ਸਿਆਣੇ, ਕਹੇ ਕਰਦੇ ਆ ਜਿਹੜੇ ਉੱਥੇ ਕਹਿੰਦੇ ਜੇ ਕਿਸੇ ਬੰਦੇ 'ਚ ਹੰਕਾਰ ਹੈ, ਮੈਂ ਈ, ਉਹਨੂੰ ਕਹਿੰਦੇ ਇੱਕ ਵਾਰੀ ਨਾ ਇੱਥੇ ਦਾ ਗੇੜਾ ਮਰਾ ਦੋ PGI ਦਾ, ਵੀ ਆਹ ਦੇਖ ਲੈ, ਹੈ ਕਿ ਨਹੀਂ? ਹਾਂ। ਹੁਣ ਦੇਖਿਆ ਤੁਸੀਂ 80 ਪਲੱਸ, 90 ਪਲੱਸ, ਆਪਣੇ ਨਾਲ ਦੇ ਜਿਹੜੇ, ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੀ ਮੇਰੀ ਮਾਤਾ ਹੈ, ਪਰ ਕਹਿੰਦੇ ਹੁਣ ਕਿਆ ਕरें। ਮੈਂ ਉੱਥੇ ਸੋਚਿਆ ਵੀ ਦੇਖੋ ਇੰਨਾ ਬਜ਼ੁਰਗ ਔਰ ਵੈਂਟੀਲੇਟਰ ਤੇ ਰੱਖਿਆ ਵਾ, ਮਹੀਨਾ ਹੋ ਗਿਆ। ਖਰਚ ਕਰਦੇ ਉਹ ਕਹਿੰਦੇ ਵੀ ਅਸੀਂ ਕੱਢ ਤਾਂ ਸਕਦੇ ਨਹੀਂ, ਗੇਰ ਨਹੀਂ ਸਕਦੇ, ਪਰ ਸਾਨੂੰ ਜਨਮ ਦਿਆ ਕਹਿੰਦੇ ਆ ਨਾ, ਵੀ ਅਸੀਂ ਸਾਂਭੂਗੇ ਐਂਡ ਤੱਕ। ਉਹ ਦੇਖ ਲਾ, ਆਖਰੀ ਸਾਹ ਤੱਕ ਉਹਨੂੰ ਉੱਥੇ ਰੱਖਿਆ, ਉਹਦੀ ਡੈਥ ਹੋ ਗਈ ਦੀ, ਫਿਰ ਲੈ ਗਏ।
ਇਹ ਮੈਂ ਪੁੱਛ ਰਹੀ ਸੀਗੀ, ਮੈਨੂੰ ਨਾਲੇ ਇੱਕ ਤੇਲ ਦੀ ਬੋਤਲ ਲਿਆ ਕੇ ਦੇ ਜਾਓ।
ਹਾਂਜੀ।
ਉਹ ਬਣਾਈਏ ਕਚੌਰੀਆਂ। ਹਾਂ। ਅੱਜ ਮਤਲਬ ਤਿੰਨ ਕੇ ਵਿੱਚ ਥੋੜਾ ਜਿਹਾ ਆਲੂ ਪਾ ਲੂੰ।
ਤੇ ਚਲੋ ਠੀਕ ਹੈ ਜੀ, ਹੁਣ ਮਾੜਾ ਕੁ ਮੈਂ ਵਲੌਗ ਛੋਟਾ ਹੀ ਦੇ ਕਰੂੰਗਾ ਜੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਮੈਨੂੰ ਹੁਣ ਕੰਮ ਵੀ ਹੈ, ਜਿਕਣਾ ਕਰਨ ਨੂੰ ਜੇ ਮੈਂ ਛੱਡਿਆ ਆਇਆ ਤਾਂ ਸਵੇਰੇ ਨਹਾਣ ਨਹਾਉਣ ਆਇਆ ਤਾਂ ਘਰਾਂ ਜੀ, ਤੇ ਇੱਕ ਚਾਚੇ ਕਰਕੇ ਵੀ ਅੱਜ ਪਹਿਲਾ ਦਿਨ ਹੈ ਵੀ ਗੋਰ ਵੀ ਰੱਖੀਏ, ਤੇ ਉਹਦੇ ਕਰਕੇ ਜੀ ਹੁਣ ਫਿਰ ਕਰਨ ਨੂੰ ਮੈਂ ਚੱਕਣਾ ਵੀ ਹੈ ਜਾ ਕੇ 2:30 ਵਜੇ, ਤੇ ਉਹਦੇ ਕੱਪੜੇ ਬਦਲਾ ਕੇ 3 ਵਜੇ ਟਿਊਸ਼ਨ ਛੱਡਣਾ। ਤੇ ਚਲੋ ਠੀਕ ਹੈ ਜੀ, ਬਹੁਤ ਸਾਰੀਆਂ ਗੱਲਾਂ ਤੀਆਂ। ਤੇ ਬਾਕੀ ਮੈਂ ਤਾਂ ਐਂ ਕਹਿੰਦਾ, ਜਿੰਨਾ ਵੀ ਆਪਣਾ ਬਲੌਗ ਦੇਖਦੇ ਸਭ ਖੁਸ਼ ਰਹੋ ਜੀ, ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਹੱਸਦੇ ਵੱਸਦੇ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ ਪ੍ਰਮਾਤਮਾ ਤੁਹਾਨੂੰ। ਸਤਿ ਸ੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ।
Bye bye.